ਦੀ, ਕਿਉਂਕਿ ਜੇ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ ਤਾਂ ਜਦੋਂ ਚੋਣਾਂ ਦਾ ਸਮਾਂ ਹੁੰਦਾ ਹੈ, ਫਿਰ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਜਿਵੇਂ ਐਮਪੀ ਦੀਆਂ ਚੋਣਾਂ ਦੇ ਵਿੱਚ ਹੋਇਆ ਕਿ ਹਜ਼ਾਰ ਮੰਨਿਆ ਪਰ ਲਾਗੂ ਨਹੀਂ ਕਰਿਆ। ਉਹ ਇਸ ਕਰਕੇ ਸੀ ਕਿ ਉਹਨਾਂ ਨੇ ਸਾਡੇ ਤੇ ਕੋਈ ਰਹਿਮ ਕੀਤਾ ਹੈ, ਪਰ ਆਪਾਂ ਲਗਾਤਾਰ ਲੜ ਰਹੇ ਹਾਂ, ਪਰ ਲਾਗੂ ਕਰਾਉਣ 'ਚ ਆਪਣੀ ਕਮਜ਼ੋਰੀ ਹੈ।
ਕੀ ਨਾਮ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ, ਕਿੱਥੋਂ ਹੋ ਗਏ?
ਅਸੀਂ ਰਿਆਂਪੁਰ ਤੋਂ।
ਰਿਓਂ ਤੋਂ। ਅੱਜ ਧਰਨਾ ਲਗਾਇਆ ਗਿਆ, ਮੰਗ ਪੱਤਰ ਦਿੱਤਾ ਹੈਗਾ, ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ?
ਮੰਗ ਪੱਤਰ ਐਂ ਦਿੱਤਾ ਜੀ, ਸਾਡਾ 100 ਰੁਪਏ ਨਾਲ ਕੁਛ ਨਹੀਂ ਬਣਦਾ।
ਅੱਛਾ।
ਅੱਜ ਕੱਲ੍ਹ 100 ਰੁਪਏ ਨਾਲ ਕੋਈ ਵੀ ਗੁਜ਼ਾਰਾ ਕਰਕੇ ਦੇਖੇ, ਕੋਈ ਗੁਜ਼ਾਰਾ ਨਹੀਂ ਹੁੰਦਾ। ਦੇਖ ਸਾਡੇ ਬੱਚੇ ਨੇ, ਅਸੀਂ ਭਵਿੱਖ ਉਹਨਾਂ ਨੂੰ ਚੰਗਾ ਨਹੀਂ ਕਰਾ ਰਹੇ। ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ ਨੇ ਵੀ ਸਾਡਾ 8000 ਜਿਹੜਾ ਲਾਗੂ ਹੋਇਆ ਸੀਗਾ ਉਹ ਵੀ ਨਹੀਂ ਸਾਨੂੰ ਪਾ ਰਹੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸਰਕਾਰ ਨੇ, ਉਦੋਂ ਅਸੀਂ ਵਧੀਆ ਲੱਗਦੇ, ਚੰਗੇ ਲੱਗਦੇ ਆ। ਜਦੋਂ ਅਸੀਂ ਵੇਖ ਹੁਣ ਸਾਡਾ ਵਧਾਉਣ ਦਾ ਸਰਕਾਰਾਂ ਨੇ ਕਿਹਾ ਸੀ ਵੀ ਅਸੀਂ ਜਦੋਂ ਸੱਥਾਂ 'ਚ ਆ ਗਏ ਉਦੋਂ ਤੁਹਾਡੀ ਤਨਖਾਹ ਅਸੀਂ ਪੱਕੀ ਵਧਾਵਾਂਗੇ।
ਉਦੋਂ ਬਾਅਦ ਸਰਕਾਰ ਦੇ ਮੰਤਰੀ ਜਾ ਕੇ ਦੇਖਣ ਲੱਗ ਗਏ ਵੀ ਇਹ 'ਚ ਨੂਣ ਘੱਟ ਹੈ ਜਾਂ ਟਮਾਟਰ ਘੱਟ ਨੇ, ਹੈ ਨਾ?
ਹਾਂਜੀ ਹਾਂਜੀ
ਕਿਵੇਂ ਮਤਲਬ ਵੀ ਜਿਹੜੇ ਤੁਸੀਂ ਰੋਜ਼ ਆਪਦੇ ਪਰਿਵਾਰ ਪਾਲਦੇ ਹੋ, ਮਤਲਬ ਖਾਣਾ ਬਣਾਉਂਦੇ ਹੋ, ਇੱਕ ਇਨਸਲਟ ਕਰਨ ਤੇ ਉਤਰੇ ਸੀ, ਕਿਵੇਂ ਦੇਖਦੇ ਹੋ ਉਹਨੂੰ?
ਹਾਂਜੀ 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 ਹਾਂਜੀ। ਇਹ ਕਹਿੰਦੇ ਵੀ ਬਸ ਸਾਨੂੰ ਟੀਚਰ ਤਾਂ ਖੈਰ ਵਧੀਆ ਨੇ ਸਾਡੇ, ਤੇ ਸਾਨੂੰ ਕਦੇ ਹੁਣ ਇਹ ਜਦੋਂ ਕੋਈ ਆਉਂਦੇ ਕਹੇ, ਕੋਈ ਕਹਿੰਦਾ ਲੂਣ ਮਿਰਚ ਘੱਟ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅਸੀਂ ਆਪਦੇ ਥਾਂ ਅਸੀਂ ਬਹੁਤ ਵਧੀਆ ਖਾਣਾ ਬਣਾਉਂਦੇ ਹਾਂ।
ਅੱਛਾ, ਇੱਕ ਚੀਜ਼ ਹੋਰ ਵੀ ਦੇਖਣ ਚ ਆਈ, ਜਿਹੜੇ ਵਰਕਰ ਨੇ ਉਹ ਜਿਹੜੇ ਤੁਹਾਡੇ ਉੱਪਰ ਹੁੰਦੇ ਨੇਗੇ, ਉਹ ਕਹਿੰਦੇ ਪਹਿਲਾਂ ਘਰ ਦਾ ਕੰਮ ਕਰਾਉਂਦੇ ਨੇ, ਬਾਅਦ ਦੇ ਵਿੱਚ ਮਤਲਬ ਇੱਥੋਂ ਪਾਣੀ ਭਰ ਲਓ, ਚਲੋ ਜੋ ਵੀ ਫੈਸਿਲਿਟੀ ਹੈ ਨਾ ਉਹ ਕਰਾਉਂਦੇ, ਉਹ ਕਰਾਉਂਦੇ ਨੇ ਉਹ?
ਹਾਂਜੀ ਹਾਂਜੀ। ਹਾਂ ਹਾਂ ਜੀ, ਕਹਿੰਦੇ ਨੇ, ਕਰਦੇ ਨੇ, ਹਾਂਜੀ ਕਰਦੇ ਨੇ।
ਬਹੁਤ ਸਕੂਲਾਂ 'ਚ। ਹਾਂਜੀ, ਉਹ ਕਹਿ ਦਿੰਦੇ ਨੇ ਵੀ ਸਕੂਲ ਦੇ ਵਿੱਚ ਆਹ ਕੰਮ ਕਰੋ ਤੁਸੀਂ ਪਹਿਲਾਂ ਆਹ ਕਰੋ, ਕਿਉਂਕਿ ਅਸੀਂ ਖਾਣਾ ਤਿੱਕਰ ਆ ਸਾਡਾ ਮਕਸਦ, ਸਾਨੂੰ ਖਾਣੇ ਤੇ ਨਹੀਂ ਰੱਖਦੇ ਗੇ।
ਹਾਂ ਹੈਗਾ ਮੈਡਮ। ਆਹ ਕੰਮ ਕਰੋ, ਆਹ ਕੰਮ ਕਰੋ ਜੀ। ਹਾਂ, ਉਹਦਾ ਖਾਣਾ ਤਿੱਕਰ ਆ ਜੀ।
ਸਾਨੂੰ ਕਹਿੰਦੇ ਪਹਿਲਾਂ ਉਹ ਕਮਰਾ ਸਾਫ਼ ਕਰਕੇ ਆਓ, ਪਹਿਲਾਂ ਉਹ ਕਰਕੇ ਆਓ, ਬਸ ਆਹ ਕੰਮ ਚੱਲਦਾ ਜੀ।
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡਾ 8000 ਸਾਡਾ ਲਾਗੂ ਕੀਤਾ ਜਾਵੇ। ਸਾਡਾ 100 ਰੁਪਏ 'ਚ ਕੁਛ ਨਹੀਂ ਬਣਦਾ। ਮੰਤਰੀ ਤਾਂ ਇਸ ਟਾਈਮ ਦੇ ਵਿੱਚ 10-10 ਹਜ਼ਾਰ ਦੀ ਰੋਟੀ ਖਾਂਦੇ ਆ। ਸਾਡਾ 100 ਰੁਪਏ ਦੇ ਨਾਲ ਤੂੰ ਦੇਖ ਗੁਜ਼ਾਰਾ ਕਰਕੇ ਕੋਈ ਹੁੰਦਾ? ਕੋਈ ਗੁਜ਼ਾਰਾ ਨਹੀਂ ਹੁੰਦਾ ਸਾਡਾ 100 ਰੁਪਏ ਨਾਲ। ਅੱਜ ਕੱਲ੍ਹ ਦੀ ਮਹਿੰਗਾਈ 100 60 70 ਤਾਂ ਦੁੱਧ ਹੋਇਆ ਪਿਆ। ਮਹਿੰਗਾਈ ਦੇਖ ਲਓ ਜੀ ਕਿੰਨੀ ਆ। ਮਹਿੰਗਾਈ ਦੇ ਹਿਸਾਬ ਦੇ ਨਾਲ ਸਾਡਾ 100 ਨਾਲ ਗੁਜ਼ਾਰਾ ਨਹੀਂ ਹੁੰਦਾ ਸਾਡਾ। ਅਸੀਂ ਤੜਕੇ ਤੋਂ 8 ਵਜੇ ਤੋਂ ਜਾਂਦੇ ਹਾਂ, ਅਸੀਂ 12:30, 12, 1 ਵੱਜ ਜਾਂਦਾ ਸਾਨੂੰ ਸਕੂਲ ਦੇ ਵਿੱਚ।
ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ, ਇਹਨਾਂ ਵੱਲੋਂ ਜਿਹੜੇ ਸੈਂਟਰ ਨੇ ਚੈੱਕ ਨਹੀਂ ਕੀਤੇ ਜਾਂਦੇ, ਕੁਝ ਕੁ ਜਿਹੜੇ ਮੰਨ ਲਓ ਜਥੇਬੰਦੀਆਂ ਬਣ ਜਾਂਦੀਆਂ ਨਾ, ਉਹਨਾਂ ਲਈ ਤੁਹਾਡੇ ਤੋਂ ਜੀ ਕੀਤੀ ਜਾਂਦੀ ਹੈ ਕਿ ਜਿਹੜੇ ਤੁਹਾਡੇ ਵਰਗੇ ਵਰਕਰ ਨੇ ਨਾ, ਉਹੀ ਮੋੜ ਕੇ ਮੈਂ ਸਵਾਲ ਕਰਦਾ ਵੀ ਪੋਚਾ ਲਾ ਲਓ ਜਾਂ ਕਿਸੇ ਦਾ ਗੋਹਾ ਡੇਗਿਆ ਉਹ, ਕਿਉਂਕਿ ਸਾਡੇ ਕੋਲੇ ਔਨ ਰਿਕਾਰਡ ਇਹ ਪਏ ਨੇਗੇ।
ਹਾਂਜੀ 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 ਹਾਂ ਹਾਂਜੀ ਹਾਂਜੀ।
ਅਗਲਾ ਕਹਿੰਦਾ ਮੀਡੀਆ ਰਾਹੀਂ ਸਾਡੇ ਪ੍ਰਫੁੱਲਿਤ ਕਰੋ, ਬਹੁਤ ਸਾਰੇ ਕੇਸ ਅਸੀਂ ਇਦਾਂ ਦੇ ਲੜੇ ਵੀ ਨੇ।
ਹਾਂ ਹਾਂਜੀ, ਠੀਕ ਹੈ।
ਕੀ ਕਹੋਗੇ ਆਮ ਭੈਣਾਂ ਨੂੰ ਵੀ ਆਪਦੇ ਜਿਹੜੇ ਤੁਹਾਡੇ ਹੱਕ ਨੇ, ਜਿਹੜੀ ਤੁਹਾਡੀ ਜੌਬ ਹੈ ਉਹੀ ਕਰੋ, ਨਾ ਕਿ ਕਿਸੇ ਦਾ ਗੋਹਾ ਕੂੜਾ ਕਰੋ?
ਨਾ ਜੀ, ਅਸੀਂ ਉਹੀ ਜੋ ਜਿਹੜਾ ਸਾਡਾ ਹੱਕ ਬਣਦਾ ਕੰਮ ਦਾ ਸਕੂਲ 'ਚ ਅਸੀਂ ਜਿਹੜਾ ਕਰਦੇ ਮਿਡ ਡੇ ਮੀਲ ਦਾ ਉਹੀ ਕਰਾਂਗੇ, ਅਸੀਂ ਹੋਰ ਨਹੀਂ ਕਰਦੇ ਕੰਮ।
ਮਿਡ ਡੇ ਮੀਲ ਵਾਲੀ ਘੱਟੋ ਘੱਟ ਦੋ ਸਕੂਲ ਹਰਿਆਣਾ।
ਘੱਟੋ ਘੱਟ ਦੋ ਸਕੂਲ ਹਰੇਕ ਪਿੰਡ 'ਚ ਨੇ, ਇੱਕ ਪ੍ਰਾਇਮਰੀ ਤੇ ਇੱਕ ਸਰਕਾਰੀ, ਨਹੀਂ ਮਿਡਲ ਤਾਂ ਹੈਗੀ ਹੈਗਾ।
ਕੀ ਨਾਮ ਹੈ ਜੀ?
ਕੁਲਵਿੰਦਰ ਕੌਰ ਜੀ।
ਕੀ ਮਸਲਾ ਬਣਿਆ ਜਿਹੜਾ ਧਰਨਾ ਲਾਇਆ ਹੋਇਆ ਇੱਥੇ?
ਅਸੀਂ ਜੀ ਮਿਡ ਡੇ ਮੀਲ ਸਕੂਲ ਦੇ ਵਿੱਚ ਕੰਮ ਕਰਦੇ ਹਾਂ ਜੀ ਪ੍ਰਾਇਮਰੀ 'ਚ, ਤੇ ਸਾਨੂੰ ਅਸੀਂ ਕਿਹਾ ਸੀਗਾ ਵੀ ਸਾਨੂੰ ਜਿਹੜੀ 18,000 ਸਾਡੀ ਬਣਦੀ ਹੈ ਤਨਖਾਹ, ਵੀ ਸਾਨੂੰ ਜਿਹੜੀ ਮੰਗ ਆ ਉਹੀ ਦੇ ਦਿਓ ਸਾਨੂੰ। ਇਹ ਸਾਡਾ ਕੁਛ ਨਹੀਂ ਕਰਦੇ, ਸਾਨੂੰ ਖੱਜਲ ਖੁਆਰ ਕਰ ਰਹੇ ਆ। ਕਿਤੇ ਕਿਤੇ ਮੀਟਿੰਗ ਰੱਖ ਦਿੰਦੇ ਆ ਜੀ, ਕਿਤੇ ਕਿਤੇ ਮੀਟਿੰਗ ਰੱਖ ਦਿੰਦੇ ਆ। ਪਹਿਲਾਂ ਅਸੀਂ ਉੱਥੇ ਗਏ ਸੀ, ਚੰਡੀਗੜ੍ਹ ਗਏ ਜੀ, ਉੱਥੇ ਖੱਜਲ ਖੁਆਰ ਹੋ ਕੇ 2 ਦਿਨ ਉੱਥੇ ਭੌਂਕਦੇ ਫਿਰਦੇ ਰਹੇ, ਸਾਨੂੰ ਉੱਥੇ ਨਹੀਂ ਕੁਛ ਵੀ ਹੋਇਆ।
ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਜਿਹੜਾ ਬਣਦਾ ਭੱਤਾ ਦਿੱਤਾ ਜਾਊਗਾ, ਮਿਲਿਆ?
ਹਾਂਜੀ, ਉਹ ਨਹੀਂ ਦਿੱਤਾ ਜੀ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਆ ਜੀ, ਜਿਹੜੇ ਸਾਡਾ ਬਣਦਾ ਭੱਤਾ ਉਹ ਸਾਨੂੰ ਦੇ ਦੇਣ ਤਾਂ ਅਸੀਂ ਉਹ ਕਰ ਦਾਂਗੇ ਜੇ ਸਾਨੂੰ।
ਕਿੰਨੇ ਕੁ ਜਿਹੜੇ ਇੱਥੇ ਸੈਂਟਰਾਂ ਦੇ ਮਤਲਬ ਕਿ ਵਰਕਰ ਜਾਂ ਪਹੁੰਚੇ ਨੇ ਤੁਸੀਂ?
ਹਾਂਜੀ, ਅਸੀਂ ਜੀ ਬਹੁਤ ਸਕੂਲਾਂ ਦੇ ਜੀ ਅਸੀਂ ਬਣਦੇ ਆ ਜੀ 13,000 ਸਾਡੇ 45 ਬਣਦੇ ਆ ਜੀ। ਕੁਛ ਆਏ ਆ ਜੀ, ਕੁਛ ਅਜੇ ਵੀ ਨਹੀਂ ਆਏ, ਕੁਛ ਹੁੰਦੀਆਂ ਜੀ ਕੋਈ ਮਜਬੂਰੀਆਂ ਜੀ ਘਰਾਂ ਦੇ ਵਿੱਚ।
ਕੋਈ ਮੰਗ ਪੱਤਰ ਦੇਣਾ ਕਿਸੇ ਨੂੰ?
ਹਾਂਜੀ।
ਕਿੰਨਾਂ ਨੂੰ ਦੇਣਾ ਹੈਗਾ?
ਉਹ ਜੀ ਆਏ ਸੀਗੇ ਜੀ, ਉਹ ਕਿੱਥੋਂ ਆਏ ਸੀ ਮੰਗ ਪੱਤਰ ਲੈਣ? ਹਾਂ, ਤਹਿਸੀਲਦਾਰ ਆਇਆ ਸੀਗਾ ਜੀ।
ਤਹਿਸੀਲਦਾਰ ਇੱਕ ਇੱਕ ਤਾਂ ਰਹਿਣ ਦੇ ਬਸ।
ਤੇ ਜੇ ਆਪਾਂ ਪਿੰਡ ਗਿਣ ਲਈਏ ਮਾਨਸਾ ਦਾ ਇਕੱਲੇ ਦਾ 252 ਪਿੰਡ ਹੈ, ਤਾਂ ਤੁਸੀਂ ਲਾ ਲਓ ਆਪਣੀ ਆਵਾਜ਼ ਸੁਣਾਉਣੀ ਹੈ, ਉਹਨਾਂ ਤੱਕ ਆਪਣੀਆਂ ਮੰਗਾਂ ਪਹੁੰਚਾਉਣੀਆਂ ਨੇ, ਤੇ ਉਹ ਮੰਗਾਂ ਜੇ ਪਹੁੰਚ ਵੀ ਜਾਂਦੀਆਂ ਨੇ, ਉਹ ਅਮਲ ਕਿਉਂ ਨਹੀਂ ਕਰਦੇ? ਉਹਦਾ ਕਾਰਨ ਇਹ ਹੈ, ਦੋ ਤਰ੍ਹਾਂ ਦੀ ਤਾਕਤ।